ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਮਹਿਤਾਬ ਜੀ। ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਇੱਕ ਕਰਦੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਜੀ, ਕੁਝ ਸਮੇਂ ਤੋਂ ਬੇਅਦਬੀ ਨੂੰ ਲੈ ਕੇ ਮੁੱਦਾ ਇੱਕ ਭਖਦਾ ਜਾ ਰਿਹਾ, ਹਰੇਕ ਜਥੇਬੰਦੀ ਵੱਲੋਂ ਵਿਰੋਧ ਕੀਤਾ ਜਾ ਰਿਹਾ। SGPC ਆਪਣੇ ਲੈਵਲ ਦੇ ਉੱਤੇ ਸਰਕਾਰ ਨੂੰ ਜਵਾਬ ਦਿੰਦੀ ਹੈ, ਸਰਕਾਰ ਦੇ ਮੂਹਰੇ ਕਿਤੇ ਨਾ ਕਿਤੇ ਅੜਦੀ ਹੈ, ਪਰ ਪੰਜਾਬ ਸਰਕਾਰ ਕਹਿੰਦੀ ਹੈ ਸਾਨੂੰ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਤੁਸੀਂ ਇਨਸਾਫ ਦਿਓ, ਅਸੀਂ ਤਾਂ ਕਾਰਵਾਈ ਕਰ ਰਹੇ ਹਾਂ। ਹੁਣ ਜੀ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਨੇ ਜੀ ਬਲਦੇਵ ਸਿੰਘ ਵਡਾਲਾ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਸਤਿੰਦਰ ਸਿੰਘ ਕੋਹਲੀ ਜਿਨ੍ਹਾਂ ਦੇ ਉੱਤੇ ਕਾਫੀ ਸਵਾਲ ਖੜੇ ਕੀਤੇ ਨੇ ਜੀ।
ਜੀ ਜੀ ਬਿਲਕੁਲ। ਇਹ ਜਿਹੜਾ ਮਾਮਲਾ ਹੈਗਾ ਜੀ, ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਤੇ ਪੰਥਕ ਆਗੂ ਜਥੇਦਾਰ ਭਾਈ ਬਲਦੇਵ ਸਿੰਘ ਜੀ ਵਡਾਲਾ, ਤੇ ਇਹਨਾਂ ਨੇ ਸ਼ੇਰੇ ਪੰਜਾਬ ਦਲ ਦਾ ਵੀ ਗਠਨ ਕੀਤਾ ਸੀ ਪਿਛਲੇ ਸਾਲ ਜੁਲਾਈ ਦੇ ਵਿੱਚ, ਤੇ ਰਾਜਨੀਤੀ 'ਚ ਆਏ ਸੀਗੇ। ਤੇ ਜੇ ਆਪਾਂ ਪਿਛਲੇ ਕੁਝ ਦਿਨਾਂ ਦੀ ਸਿਆਸੀ ਸਰਗਰਮੀਆਂ ਨਵੇਂ ਸਾਲ ਦੀਆਂ ਦੇਖੀਏ ਤਾਂ 328 ਪਾਵਨ ਸਰੂਪਾਂ ਦੇ ਲਾਪਤਾ ਹੋ ਜਾਣ ਦਾ, ਗਾਇਬ ਹੋ ਜਾਣ ਦਾ ਜਿਹੜਾ ਮਾਮਲਾ ਹੈ, ਉਹ ਹੁਣ ਆਪਣੇ ਪੂਰੇ ਸਿਖਰਾਂ ਦੇ ਉੱਪਰ ਹੈ, ਭਖਿਆ ਹੋਇਆ। ਤੇ ਇਸ ਮਾਮਲੇ ਦੇ ਵਿੱਚ ਦੋਵੇਂ ਧਿਰਾਂ ਜਿਹੜੀਆਂ ਹੈਗੀਆਂ ਇੱਕ ਦੂਜੇ ਤੇ ਹਮਲੇ ਕਰ ਰਹੀਆਂ ਨੇ। ਤੇ ਭਾਈ ਵਡਾਲਾ ਨੇ ਵੀ ਜਿਹੜਾ ਹੈ ਇਸੀ ਮਾਮਲੇ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਤੇ ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਜਿਹੜੀ SGPC ਨੇ ਉਹਨਾਂ ਨੇ 2020 ਤੱਕ ਸਤਿੰਦਰ ਸਿੰਘ ਜਿਹੜਾ ਕੋਹਲੀ, ਉਹ ਉਸ ਨੇ, ਹਾਂ CA ਸੀ, ਉਹ 2009 ਤੋਂ ਰਿਹਾ ਸੀ ਜੀ ਉਹ, ਸਮਝ ਲਓ ਵੀ 11 ਸਾਲ, 11 ਸਾਲ ਉਹ ਆਪਣੇ ਉੱਥੇ SGPC ਦੀ ਸੇਵਾਵਾਂ ਨਿਭਾਈਆਂ।
ਸੀਏ ਜੀ
3.5 ਲੱਖ ਰੁਪਏ ਸਾਲਾਨਾ ਹਰ ਮਹੀਨੇ ਦੀ ਤਨਖਾਹ ਹੁੰਦੀ ਸੀਗੀ ਤੇ 11 ਸਾਲ ਕੰਮ ਕੀਤਾ। ਤੇ ਉਹਦੇ ਵਿੱਚ ਸਭ ਕੁਝ ਖਰੀਦਣ ਦਾ ਜੋ ਵੀ SGPC ਵੱਲੋਂ ਖਰੀਦਿਆ ਜਾਂਦਾ ਸੀਗਾ, ਸਾਰਾ ਇਹ ਕੋਹਲੀ ਦੇ ਅਧਿਕਾਰ ਖੇਤਰ 'ਚ ਸੀਗਾ ਜੀ। ਤੇ ਇਹ ਅੱਜ ਗੱਲ ਜਿਹੜੀ ਹੈਗੀ ਹੈ, ਹਜ਼ੂਰੀ ਰਾਗੀ ਜਿਹੜੇ ਰਹੇ ਨੇ ਉੱਥੇ, ਜਿਨ੍ਹਾਂ ਨੇ ਨੇੜਿਓਂ ਸਾਰਾ ਕੁਝ ਦੇਖਿਆ ਹੈਗਾ, ਤੇ ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਜਿਹੜੀ SGPC ਤੇ ਉਹਨਾਂ ਦੀ ਲੌਬੀ, ਉਹਨਾਂ ਦਾ ਇਹ ਕਹਿਣਾ, ਉਹਨਾਂ ਦਾ ਦੋਸ਼ ਹੈ ਇਹ ਵੀ ਜਿਹੜੀ SGPC ਤੇ ਜਿਹੜੀ ਲੌਬੀ ਹੈ ਉਹ ਜਿਹੜਾ ਹੈਗਾ ਬਿਨਾਂ ਵਜ੍ਹਾ ਜਿਹੜਾ ਹੈਗਾ ਇੱਕ ਮੁੱਦਾ ਖੜਾ ਕਰ ਰਹੇ ਨੇ, ਗੰਦੀ ਰਾਜਨੀਤੀ ਕਰ ਰਹੇ ਨੇ, ਇਹ ਉਹਨਾਂ ਨੇ ਕਿਹਾ ਅੱਜ।
ਜੀ,
ਤੇ ਵੀ ਜਿਹੜੀ ਇਹ ਵਾਲੀ ਜਿਹੜੀ ਹੈਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ CM Bhagwant Mann, ਇਹ ਇੱਕ ਤਰ੍ਹਾਂ ਦੀ ਲੜਾਈ ਬਣਾਈ ਜਾ ਰਹੀ ਹੈ ਬਨਾਮ
ਸਰਕਾਰ SGPC।
ਸਰਕਾਰ ਬਨਾਮ ਤੇ SGPC, ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਜੀ। ਤੇ ਇਹ ਸੱਚਮੁੱਚ ਇਹ ਗਲਤ ਹੈਗਾ, ਇਹ ਜਿਹੜੀ ਗੱਲਬਾਤ ਕਹੀ ਅੱਜ ਵਡਾਲਾ ਜੀ ਨੇ।
ਤੇ ਜਿਹੜਾ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸਿੱਟ ਨੂੰ ਸਹਿਯੋਗ ਨਹੀਂ ਦੇ ਦਿੱਤਾ ਜਾ ਰਿਹਾ।
ਜੀ
ਤੇ ਇਹ ਤੁਸੀਂ ਦੇਖੋ ਵੀ ਹੁਣ ਸੀਐਮ ਭਗਵੰਤ ਮਾਨ ਨੂੰ ਸੱਦਿਆ ਗਿਆ, 15 ਨੂੰ ਪੇਸ਼ ਹੋਣਾ ਤੇ ਸੀਐਮ ਸਾਹਿਬ ਕਹਿ ਵੀ ਚੁੱਕੇ ਨੇ ਵੀ ਹਾਂ, ਅਸੀਂ ਪੇਸ਼ ਹੋਣਾ। ਅਸੀਂ ਦਸੰਬਰ 2024 ਦਾ ਮਾਮਲਾ ਯਾਦ ਕਰਾਂਗੇ ਜੀ, ਜਦੋਂ ਮਨਪ੍ਰੀਤ ਬਾਦਲ ਬਾਰੇ ਜਿਹੜਾ ਸੀਗਾ ਇਹ ਗੱਲ ਹੋ ਗਈ ਸੀਗੀ ਵੀ ਦਾੜੀਆਂ ਕੱਟਦੇ ਨੇ ਇਹ ਤੇ ਪਤਿਤ ਸਿੱਖ ਨੇ ਤੇ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਨਹੀਂ ਜਾਣਾ ਚਾਹੀਦਾ। ਲੇਕਿਨ ਹੁਣ ਇਹੀ ਮਾਮਲਾ ਜਿਹੜਾ ਭਗਵੰਤ ਮਾਨ ਹੋਰਾਂ ਦਾ, ਸੀਐਮ ਭਗਵੰਤ ਮਾਨ ਹੋਰਾਂ ਦਾ ਜਿਹੜਾ ਹੈਗਾ, ਉਹ ਸੇਮ ਚੀਜ਼ ਹੈ। ਤੇ ਕਹਿ ਵੀ ਦਿੱਤਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ, ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੇ ਕਹਿ ਵੀ ਦਿੱਤਾ ਹੈਗਾ ਬਈ ਇਹ ਇਸ ਤਰ੍ਹਾਂ ਦਾ, ਕਿਉਂਕਿ ਭਗਵੰਤ ਮਾਨ ਜੀ ਖੁਦ ਕਿ ਦਾੜੀ ਵਗੈਰਾ ਕੱਟਦੇ ਨੇ ਤੇ ਇਸ ਕਰਕੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਕੀਤਾ ਜਾ ਸਕਦਾ, ਉਹ ਸਕੱਤਰੇਤ 'ਚ ਪੇਸ਼ ਹੋਣਗੇ। ਲੇਕਿਨ ਜੇ ਤੁਸੀਂ ਦੇਖੋ ਤੇ ਸਕੱਤਰੇਤ ਵੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਹੀ ਹੈ, ਇਹ ਵੀ ਪੰਥਕ ਹਲਕਿਆਂ ਦੇ ਵਿੱਚ ਜਿਹੜੇ ਹੈਗੇ ਆ ਇਤਰਾਜ਼ ਹੋ ਰਹੇ ਆ ਜੀ। ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਜਿਹੜਾ ਸੀਗਾ ਸੁਖਜੀਤ ਸਿੰਘ ਖੋਸਾ ਨੇ ਜਿਹੜਾ ਸੀਗਾ ਲਾਇਆ ਸੀਗਾ ਮੋਰਚਾ, ਤੇ ਉਹਦੇ ਖਿਲਾਫ ਵੀ ਜਿਹੜੀ ਹੈਗੀ ਆ ਪੁਲਿਸ ਕਾਰਵਾਈ ਕਰਨ ਦੀ ਜਿਹੜੀ SGPC ਗੱਲ ਕਰ ਰਹੀ ਹੈ। ਤਾਂ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਪੁਲਿਸ ਦੀ ਦਖਲ ਬਰਦਾਸ਼ਤ ਨਹੀਂ ਕਰਨਾ, ਤੇ ਤੁਸੀਂ ਫਿਰ ਉਹਦੇ ਪੁਲਿਸ ਦੀ ਕੋਲ ਸ਼ਿਕਾਇਤ ਕਿੱਦਾਂ ਦਰਜ ਕਰਵਾਓਗੇ? ਇਹ ਇੱਕ ਵੱਡਾ ਸਵਾਲ ਜਿਹੜਾ ਹੈਗਾ ਇਹ ਪੈਦਾ ਹੋ ਰਿਹਾ ਜੀ।
ਜੀ।
ਜੀ
ਸੋ ਜਿੱਦਾਂ ਕਿ ਗੱਲ ਇਲਜ਼ਾਮ ਲਗਾਏ ਗਏ ਨੇ ਵੀ ਤਕਰਾਰ ਪੈਦਾ ਹੋ ਰਿਹਾ ਸਰਕਾਰ ਤੇ SGPC ਦੇ ਵਿਚਕਾਰ, ਜੇਕਰ SGPC ਸਹਿਯੋਗ ਨਹੀਂ ਦਿੰਦੀ ਤਾਂ ਤਕਰਾਰ ਵੱਧ ਸਕਦਾ ਹੈ।
ਜੀ ਜੀ,
ਜੇ ਪੁਲਿਸ ਵੱਲੋਂ ਕੋਈ ਐਕਸ਼ਨ ਲਿਆ ਗਿਆ ਤਾਂ ਫਿਰ ਮਾਮਲਾ ਭਖੇਗਾ ਜੀ ਹੋਰ ਜ਼ਿਆਦਾ।
ਬਿਲਕੁਲ ਜੀ, ਬਿਲਕੁਲ। ਇਹ ਇਸੇ ਗੱਲ ਦੀ ਖਦਸ਼ਾ ਹੈਗਾ ਤੇ ਪੰਥਕ ਜਿਹੜੇ ਲੀਡਰ ਨੇ ਸਾਡੇ, ਉਹ ਇਸੀ ਮਾਮਲੇ ਨੂੰ ਕਹਿ ਕੇ ਵੀ ਇਹ ਮਾਮਲਾ ਜਿਹੜਾ ਹੈਗਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ, ਟਕਰਾਅ ਵਾਲੀ ਸਥਿਤੀ ਜਿਹੜੀ ਹੈਗੀ ਹੈ ਨਾ ਬਣਾਈ ਜਾਵੇ ਜੀ।
ਜੀ। ਸੋ ਗੱਲ ਕਰਾਂਗੇ ਜੀ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ। ਆਮ ਆਦਮੀ ਪਾਰਟੀ ਜੀ ਜਦੋਂ ਸਰਕਾਰ ਆਉਂਦੀ ਹੈ ਪੰਜਾਬ ਦੇ ਵਿੱਚ ਤਾਂ ਉਹਨਾਂ ਵੱਲੋਂ ਇੱਕੋ ਟਾਰਗੇਟ ਰੱਖਿਆ ਜਾਂਦਾ ਜੀ, ਸਿੱਖਿਆ ਕ੍ਰਾਂਤੀ, ਸਿਹਤ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਕੂਲਾਂ ਦੇ ਉੱਤੇ ਕੰਮ ਕੀਤਾ ਗਿਆ ਜੀ, ਹੈਲਥ ਸਿਸਟਮ ਦੇ ਉੱਤੇ ਕੰਮ ਕੀਤਾ ਗਿਆ, ਫਿਰ ਨਸ਼ੇ ਵਿਰੁੱਧ ਕਾਰਵਾਈ ਕੀਤੀ ਗਈ, ਬੁਲਡੋਜ਼ਰ ਚੱਲੇ, ਵੱਡੇ ਵੱਡੇ ਧਨਾਟ ਫੜੇ ਗਏ ਜੀ।
ਜੀ
ਲਗਾਤਾਰ ਇਹਨਾਂ ਦੇ ਮੰਤਰੀ ਹੋ ਗਏ, ਵੱਡੇ ਪੁਲਿਸ ਦੇ ਅਫਸਰ ਹੋ ਗਏ, ਲਗਾਤਾਰ ਉਹ ਦੱਸਦੇ ਹੋਏ ਨਜ਼ਰ ਆਏ ਵੀ ਅਸੀਂ ਕਿੰਨੀ ਨਸ਼ਾ ਬਰਾਮਦ ਕੀਤਾ, ਕਿੰਨੇ ਮੁਲਜ਼ਮਾਂ ਦੇ ਉੱਤੇ ਕਾਰਵਾਈ ਕੀਤੀ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਪੰਜਾਬ 'ਚੋਂ ਨਸ਼ਾ ਲਹਿਰ ਨਾਲ ਖਤਮ ਹੋਵੇਗਾ, ਕਹਿਰ ਨਾਲ ਨਹੀਂ। ਹਰ ਮੁਸੀਬਤ ਪੰਜਾਬੀ ਅੱਗੇ ਬੋਣੀ ਬਣ ਜਾਂਦੀ ਹੈ ਜੀ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਾਰੇ ਰਲ ਮਿਲ ਕੇ ਪੰਜਾਬ 'ਚੋਂ ਨਸ਼ਾ ਖਤਮ ਕਰ ਦੇਵਾਂਗੇ। ਹੁਣ ਅਸੀਂ ਕਹਿੰਦੇ ਪਰਾਲੀ ਨਹੀਂ ਸਾੜ ਰਹੇ, ਅਸੀਂ ਉਹਦਾ ਵੀ ਹੱਲ ਕੀਤਾ, ਪਰ ਹੁਣ ਦਿੱਲੀ ਦੇ ਵਿੱਚ ਧੂੰਆਂ ਕਿਵੇਂ ਜਾ ਰਿਹਾ ਜੀ?
ਜੀ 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 ਜੀ, ਬਿਲਕੁਲ ਬਿਲਕੁਲ। ਇਹ ਵੱਡਾ ਸਵਾਲ ਹੈਗਾ ਜੀ। ਇਹ ਮਨਜਿੰਦਰ ਸਿੰਘ ਸਿਰਸਾ ਨੇ ਇਹ ਗੱਲ ਪੰਜਾਬ ਦੇ ਉੱਪਰ ਪਾਉਣ ਦੀ ਕੋਸ਼ਿਸ਼ ਕੀਤੀ ਸੀ ਬੀਜੇਪੀ ਲੀਡਰ ਨੇ, ਜਿਹੜੇ ਦਿੱਲੀ ਦੇ ਮੰਤਰੀ ਵੀ ਨੇ, ਪਰ ਉਹ ਕਾਮਯਾਬ ਨਹੀਂ ਹੋ ਸਕੇ ਸੀਗੇ।
ਜੀ
ਤੇ ਤੁਸੀਂ ਦੇਖੋ ਵੀ ਇਸ ਵੇਲੇ ਜਿਹੜਾ ਹੈਗਾ ਦਿੱਲੀ ਦੇ ਵਿੱਚ AQI ਜਿਹੜਾ ਹੈਗਾ, ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈਗਾ, 400-500 ਤੋਂ ਉੱਪਰ ਜਾ ਰਿਹਾ ਹੈ। ਈਵਨ ਪਿਛਲੇ ਦਿਨਾਂ 'ਚ ਤਾਂ 700 ਵੀ ਹੋ ਗਿਆ ਸੀ ਜੀ। ਲੇਕਿਨ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਇਸ ਟਾਈਮ ਸ਼ਹਿਰ ਨੇ ਵੱਡੇ ਵੱਡੇ, ਅੰਮ੍ਰਿਤਸਰ, ਲੁਧਿਆਣਾ, ਈਵਨ ਮੰਡੀ ਗੋਬਿੰਦਗੜ੍ਹ, ਭਾਵੇਂ ਸਨਅਤੀ ਸ਼ਹਿਰ ਹੈ, ਉੱਥੇ ਕਾਫੀ ਧੂੰਆਂ ਹੁੰਦਾ ਹੈ, ਲੇਕਿਨ ਉੱਥੇ ਫਿਰ ਵੀ ਉਹ 100-150 ਤੋਂ ਵੱਧ ਨਹੀਂ ਹੈਗਾ। ਅਤੇ ਹੁਣ ਜਦੋਂ ਇੱਥੇ ਪੰਜਾਬ ਦੇ ਵਿੱਚ ਇਸ ਵੇਲੇ ਨਹੀਂ ਹੈਗਾ ਜੀ ਪ੍ਰਦੂਸ਼ਣ, ਤਾਂ ਉੱਥੇ ਕਿਵੇਂ ਚਲਾ ਗਿਆ? ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਬਲਵਿੰਦਰ ਜੀ। ਗੱਲ ਹੁਣ ਇਹ ਜਿਹੜੀ ਹੁਣ ਨਵਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ, ਦੂਜਾ ਗੇੜ, ਉਹ ਸ਼ੁਰੂ ਹੋ ਗਿਆ ਹੈਗਾ ਅੱਜ ਬੁੱਧਵਾਰ ਤੋਂ ਜੀ।
ਜੀ
ਅਤੇ ਭਗਵੰਤ ਮਾਨ ਜੀ ਅਤੇ ਅਰਵਿੰਦ ਕੇਜਰੀਵਾਲ ਦੋਹਾਂ ਨੇ ਜਿਹੜਾ ਇਹਦਾ ਉਦਘਾਟਨ ਕੀਤਾ। ਮਨੀਸ਼ ਸਿਸੋਦੀਆ ਵੀ ਉੱਥੇ ਮੌਜੂਦ ਸੀਗੇ। ਅਤੇ ਤੁਸੀਂ ਵੇਖੋ ਵੀ ਜੇ ਆਪਾਂ ਗੱਲ ਕਰੀਏ ਪਿਛਲੇ ਕੁਝ ਸਾਲਾਂ ਦੀ, ਤਾਂ ਜਿਹੜੇ ਕੇਸ ਸੀਗੇ 5000 6000 ਤੋਂ ਵੱਧ ਨਹੀਂ ਸੀਗੇ ਹੁੰਦੇ ਨਸ਼ਿਆਂ ਵਾਲੇ, ਅਤੇ ਉਹਦੇ ਵਿੱਚ ਵੀ ਜਿਹੜੀ ਸੀ ਕਾਰਵਾਈ ਨਹੀਂ ਹੁੰਦੀ ਸੀਗੀ ਨਸ਼ੇੜੀਆਂ ਵਿਰੁੱਧ।
ਜੀ
ਲੇਕਿਨ ਹੁਣ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਦੇ ਜਿਹੜੇ ਨਸ਼ਿਆਂ ਵੇਚ-ਵੇਚ ਕੇ ਜਿਹੜੇ ਕਮਾਈ ਕੀਤੀ ਹੈ, ਅਤੇ ਉਹਨਾਂ ਨੇ ਜਿਹੜੇ ਬਣਾਏ ਆਪਣੇ ਵੱਡੇ ਵੱਡੇ ਮਹਿਲ ਟਾਈਪ ਜਿਹੜੇ ਬੰਗਲੇ ਬਣਾਏ, ਅਤੇ ਉਹ ਸਾਰੇ ਢਾਹ ਦਿੱਤੇ ਗਏ ਨੇ।
ਘਰ ਜੀ
ਲਗਾਤਾਰ ਰੋਜ਼ਾਨਾ ਵਾਂਗੂ ਜਿਹੜੀ ਹੈਗੀ ਆ ਕਾਰਵਾਈ ਹੋ ਰਹੀ ਹੈ।
ਜੀ ਸਰ, ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹੂੰਗਾ, ਜਿੱਦਾਂ ਕਿ ਦੂਜੇ ਪੜਾਅ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚਲਿਆ ਗਿਆ, ਸਰਕਾਰ ਆਪ ਅੰਕੜੇ ਪੇਸ਼ ਕਰਦੀ ਹੈ, ਦੱਸਦੀ ਹੈ ਕਿੰਨੀ ਹੈਰੋਇਨ, ਕਿੰਨਾ ਨਸ਼ਾ ਖਤਮ ਹੋਇਆ, ਕੀ ਹੋਇਆ, ਪਰ ਜਦੋਂ ਲੋਕ ਦੱਸਣਗੇ ਨਾ ਵੀ ਸਾਡੇ ਮੁਹੱਲੇ 'ਚੋਂ ਨਸ਼ਾ ਖਤਮ ਹੋ ਗਿਆ, ਫੇਰ ਪਤਾ ਲੱਗੂਗਾ ਨਸ਼ਾ ਕਿੰਨਾ ਕੁ ਖਤਮ ਹੋ ਗਿਆ ਤੇ ਕਿੰਨੀ ਕੁ ਕਾਰਵਾਈ ਕੀਤੀ ਗਈ ਹੈ।
ਜੀ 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 ਉਹ ਪੱਖ ਵੀ ਹੈਗਾ ਜੀ, ਉਹ ਪੱਖ ਵੀ ਹੈਗਾ।
ਲੋਕ ਦੱਸਣ ਜੀ।
ਹੁਣ ਇਹ ਸਾਲ ਬਿੱਟੂ ਜੀ ਲੋਕਾਂ ਦੇ ਦੱਸਣ ਦਾ ਹੀ ਹੈ, ਉਹ ਵੋਟਾਂ 'ਚ ਪਤਾ ਲੱਗ ਜਾਣਾ ਹੈਗਾ ਸਾਰਾ ਕੁਛ ਨਾ।
ਹੂੰ
ਵੋਟਾਂ ਵੇਲੇ ਜਿਹੜਾ ਬਥੇਰੇ ਲੋਕਾਂ ਦੇ ਬਿਆਨਬਾਜ਼ੀਆਂ ਆਉਣੀਆਂ ਨੇ।
ਹੂੰ
ਸੋਸ਼ਲ ਮੀਡੀਆ ਅੱਜ ਕੱਲ੍ਹ ਬੜਾ ਐਕਟਿਵ ਹੈ, ਅਤੇ ਸੋਸ਼ਲ ਮੀਡੀਆ ਦੇ ਉੱਪਰ ਆਮ ਬੰਦੇ ਵੀ ਜਿਹੜੇ ਜੁੜਨਗੇ, ਨੇਚਰਲੀ ਜੁੜਨਗੇ।
ਜੀ
ਅਤੇ ਕਿੰਨਾ ਕੁ ਮਤਲਬ ਇਹਦਾ ਫਾਇਦਾ ਹੋਇਆ। ਫਾਇਦਾ ਮੈਂ ਤੁਹਾਨੂੰ ਦੱਸ ਦੇਵਾਂ ਵੀ ਜੇ ਆਪਾਂ 2013 ਦੇ ਅੰਕੜੇ ਦੇਖੀਏ, 2013 ਦੇ ਵਿੱਚ, ਜੇ 2011 ਦੇ ਵਿੱਚ ਸਿਰਫ 5460 ਮਾਮਲੇ ਦਰਜ ਹੋਏ ਸੀ ਜੀ, 2013 ਦੇ ਵਿੱਚ ਇੱਕਦਮ 14,654 ਮਾਮਲੇ ਜਿਹੜੇ ਸੀ NDPS ਤਹਿਤ ਜਿਹੜੇ ਸੀ ਦਰਜ ਹੋਏ ਸੀਗੇ।
ਜੀ
ਇੱਕਦਮ ਜਿਹੜਾ ਸੀ ਇਹ ਜਿਹੜੀ ਸੀ ਨਸ਼ਿਆਂ ਦੀ ਜਿਹੜੀ ਸੀ ਕਾਰਵਾਈ, ਜਿਹੜੇ ਨਸ਼ੇੜੀ ਸੀਗੇ ਉਹਨਾਂ ਨੇ ਇੱਕਦਮ ਕਾਰਵਾਈ ਵਧਾ ਦਿੱਤੀ ਸੀਗੀ। ਅਤੇ ਕਿਉਂਕਿ ਨਵੇਂ ਨਵੇਂ ਨਸ਼ੇ ਆਏ। ਫਿਰ 2014 'ਚ 14,483 ਮਾਮਲੇ ਦਰਜ ਹੋਏ, ਅਤੇ 2016 'ਚ ਫਿਰ ਥੋੜ੍ਹਾ ਜਿਹਾ ਠੱਲ ਪਈ ਜੀ, ਉਹਦੇ 'ਚ 6000 ਦੇ ਕਰੀਬ ਜਿਹੜੇ ਹੋਏ ਸੀਗੇ, ਅਤੇ 2017 'ਚ ਫਿਰ 12,356। ਅਤੇ ਹੁਣ ਜਿਹੜਾ ਤੁਸੀਂ ਦੇਖੋ ਵੀ ਇਹ ਸਾਰੇ ਕਦੇ 9000, ਕਦੇ 6000, ਕਦੇ 11,000 ਇੱਦਾਂ ਚੱਲਦਾ ਰਿਹਾ। ਲੇਕਿਨ ਪਿਛਲੇ ਸਾਲ ਜਦੋਂ ਯੁੱਧ ਨਸ਼ਿਆਂ ਵਿਰੁੱਧ ਦਾ ਪਹਿਲਾ ਪੜਾਅ ਜਿਹੜਾ ਸੀ ਉਹ ਸ਼ੁਰੂ ਹੋਇਆ ਸੀ, ਤਾਂ ਉਸ ਦੌਰਾਨ ਪੂਰੇ ਸਾਲ ਦੇ ਵਿੱਚ 30,000 ਤੋਂ ਵੱਧ ਮਾਮਲੇ ਜਿਹੜੇ ਸੀ ਉਹ ਦਰਜ ਹੋਏ।
ਜੀ
ਅਤੇ ਇਹ ਚੰਗੀ ਗੱਲ ਹੈ ਜੀ।
ਜਿਹੜੇ ਛੋਟੇ ਮੋਟੇ ਜਿਹੜੇ ਸੀਗੇ ਉਹ ਖਤਮ ਹੋ ਗਏ, ਹਾਲੇ ਬਸ ਵੱਡੀਆਂ ਮੱਛੀਆਂ ਰਹਿੰਦੀਆਂ ਜੀ। ਅਤੇ ਵੱਡੀਆਂ ਮੱਛੀਆਂ ਕਿਹਨੂੰ ਕਹਿੰਦੇ ਆ, ਹੁਣ ਸਾਰਿਆਂ ਨੂੰ ਪਤਾ ਹੈ ਜੀ।
ਜੀ।
ਅਤੇ ਇਸ ਤੋਂ ਬਾਅਦ 30,000 ਕੇਸਾਂ ਤੋਂ ਬਾਅਦ ਹੁਣ ਜਿਹੜਾ ਨਵਾਂ ਹੈਗਾ ਅਤੇ ਹੁਣ ਵੱਡਾ ਟਾਰਗੇਟ ਜਿਹੜਾ ਰੱਖਿਆ ਹੋਇਆ ਉਹਨਾਂ ਨੇ ਸਰਕਾਰ ਨੇ, ਅਤੇ ਇਸ ਤੋਂ ਵੀ ਜ਼ਿਆਦਾ ਜਿਹੜੇ ਹੈਗੇ ਜਿਹੜੇ ਬਾਕੀ ਰਹਿੰਦੇ ਨੇ ਉਹਨਾਂ ਦਾ ਖਾਤਮਾ ਕੀਤਾ ਜਾਏਗਾ ਜੀ ਨਸ਼ਾ ਤਸਕਰਾਂ ਦਾ।
ਜੀ।
ਜੀ।
ਸੋ ਗੱਲ ਕਰਾਂਗੇ ਜੀ ਵੈਨਜ਼ੂਏਲਾ ਦੀ ਸਥਿਤੀ ਤੇ ਭਾਰਤ ਨੇ ਚੁੱਪੀ ਤੋੜੀ ਆ ਜੀ। ਆਪਣੇ ਵਿਦੇਸ਼ ਮੰਤਰੀ ਨੇ ਜੀ ਜੈ ਸ਼ੰਕਰ ਨੇ ਬਿਆਨ ਦਿੱਤਾ ਇਸ ਮਾਮਲੇ ਨੂੰ ਲੈ ਕੇ ਜੀ।
ਜੀ, ਇਹ ਪਹਿਲੀ ਵਾਰੀ ਦਿੱਤਾ ਹੈ ਜੀ। ਵੈਨੇਜ਼ੁਏਲਾ ਦੇ ਜਿਹੜੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਗ੍ਰਿਫਤਾਰ ਕੀਤਾ ਗਿਆ। ਰਾਤ ਭਰ ਨੂੰ ਜਿਹੜੀ 3 ਤਰੀਕ ਦੀ ਜਿਹੜੀ ਸਵੇਰ ਸੀ, ਤੜਕੇ ਜਿਹੜੀ ਕਾਰਵਾਈ ਪਾਤੀ ਸੀ ਡੋਨਾਲਡ ਟਰੰਪ ਨੇ, ਅਮਰੀਕੀ ਰਾਸ਼ਟਰਪਤੀ ਨੇ, ਅਤੇ ਉਹ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਅਤੇ ਉਹਦੀ ਥਾਂ 'ਤੇ ਜਿਹੜਾ ਸੀ ਜਿਹੜੇ ਅਮਰੀਕਾ ਦੇ ਜਿਹੜੇ ਵੈਨੇਜ਼ੁਏਲਾ ਦੇ ਜਿਹੜੇ ਉਪ ਰਾਸ਼ਟਰਪਤੀ ਸਾਬਕਾ, ਉਹਨਾਂ ਨੂੰ ਸਹੁੰ ਚੁਕਾਈ ਗਈ ਸੀ ਜੀ। ਅਤੇ ਤੁਸੀਂ ਦੇਖੋ ਵੀ ਦੋਸ਼ ਇਹ ਲੱਗੇ ਨੇ ਵੀ ਨਸ਼ੇ ਦਾ ਜਿਹੜਾ ਸੀ ਕਾਰੋਬਾਰ ਇਹ ਜਿਹੜਾ ਮਾਦੁਰੋ ਕਰ ਰਿਹਾ ਸੀਗਾ। ਹੁਣ ਇਹਨਾਂ ਦੀ ਤਾਂ ਜਾਂਚ ਹੋਊਗੀ, ਅਦਾਲਤ 'ਚ ਮੁਕੱਦਮਾ ਚੱਲ ਰਿਹਾ ਅਤੇ ਲੇਕਿਨ ਇਹ ਪਹਿਲੀ ਵਾਰੀ ਜਿਹੜਾ ਹੈਗਾ ਭਾਰਤ ਨੇ ਬਿਆਨ ਦਿੱਤਾ, ਭਾਰਤ ਨੇ ਚਿੰਤਾ ਪ੍ਰਗਟਾਈ ਹੈ। ਇਹ ਵੱਡੀ ਗੱਲ ਹੈਗੀ ਹੈ ਜੀ। ਲਕਸਮਬਰਗ 'ਚ ਗਏ ਹੋਏ ਨੇ, ਲਕਸਮਬਰਗ ਦੇਸ਼ ਹੈ ਛੋਟਾ ਜਿਹਾ ਯੂਰੋਪੀਅਨ ਕੰਟਰੀ ਹੈਗਾ, ਅਤੇ ਉੱਥੇ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ ਗਏ ਹੋਏ ਨੇ ਅਤੇ ਉਹਨਾਂ ਨੇ ਉੱਥੇ ਜਾ ਕੇ ਬਿਆਨ ਦਿੱਤਾ ਵੀ ਸਾਨੂੰ ਜਿਹੜੀ ਹੈਗੀ ਹੈ ਚਿੰਤਾ ਹੈਗੀ ਹੈ ਜੀ ਇਸ ਗੱਲ ਦੀ। ਅਤੇ ਭਾਰਤੀ ਵਿਦੇਸ਼ ਮੰਤਰੀ ਉੱਥੇ ਤਾਂ ਦੌਰਾ ਕਰ ਹੀ ਰਹੇ ਨੇ ਜੀ। ਅਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਵੈਨੇਜ਼ੁਏਲਾ ਦੀ ਸਥਿਤੀ ਬਾਰੇ ਚਿੰਤਤ ਹਾਂ, ਅਸੀਂ ਸਾਰੀਆਂ ਧਿਰਾਂ ਨੂੰ ਇਕੱਠੇ ਬੈਠਣ ਅਤੇ ਗੱਲਬਾਤ ਰਾਹੀਂ ਮਸਲੇ ਨੂੰ ਹੱਲ ਕਰਨ ਦੀ ਅਪੀਲ ਕਰਦੇ ਹਾਂ। ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਦੇਖੋ ਵੀ ਡੋਨਾਲਡ ਟਰੰਪ ਨੇ ਜਦੋਂ ਦਾ ਇਹ ਬਿਆਨ ਦਿੱਤਾ ਵੀ ਕਿ ਅਸੀਂ ਆਈਸਲੈਂਡ, ਗ੍ਰੀਨਲੈਂਡ ਵਗੈਰਾ ਅਸੀਂ ਸਾਰੇ ਅਸੀਂ ਆਪਣੇ ਅਮਰੀਕਾ 'ਚ ਮਿਲਾ ਲਾਂਗੇ, ਤਾਂ ਉਹਨਾਂ ਦੀ ਵੱਡੇ ਪੱਧਰ 'ਤੇ ਪੂਰੇ ਦੁਨੀਆ ਦੇ ਵਿੱਚ ਆਲੋਚਨਾ ਹੋ ਰਹੀ ਹੈ। ਅਤੇ ਤੁਸੀਂ ਦੇਖੋ ਕੋਲੰਬੀਆ ਦੇ ਰਾਸ਼ਟਰਪਤੀ ਨੇ ਤਾਂ ਇੱਥੋਂ ਤੱਕ ਯਾਨੀ ਕਿ ਡਰਪੋਕ, ਕਾਇਰ, ਬੁਜ਼ਦਿਲ ਤੱਕ ਕਹਿ ਦਿੱਤਾ ਟਰੰਪ ਨੂੰ ਅਤੇ ਕਿਹਾ ਵੀ ਮੇਰੇ 'ਤੇ ਕਾਰਵਾਈ ਕਰਕੇ ਦਿਖਾ ਇੱਦਾਂ। ਅਤੇ ਇਹ ਜਿਹੜੀ ਚੁਣੌਤੀ ਦਿੱਤੀ ਹੈ, ਇਹ ਟਰੰਪ ਲਈ ਜਿਹੜੀ ਇੱਕ ਸੱਚਮੁੱਚ ਇੱਕ ਵੱਡਾ ਸਵਾਲ ਹੈਗਾ ਵੀ ਹੁਣ ਉਹ ਕੀ ਕਰਨਗੇ, ਕੀ ਕੋਲੰਬੀਆ ਦੇ ਖਿਲਾਫ ਵੀ ਕਾਰਵਾਈ ਹੋਏਗੀ? ਅਤੇ ਇਹ ਜਿਹੜੇ ਹੈਗੇ ਆ ਵੱਡੇ ਪੱਧਰ ਦੇ ਉੱਪਰ ਰਸ਼ੀਆ ਅਤੇ ਚਾਈਨਾ ਵੱਲੋਂ, ਦੋਹਾਂ ਵੱਲੋਂ ਵੀ ਜਿਹੜੇ ਸਵਾਲ ਉਠਾਏ ਜਾ ਰਹੇ ਨੇ ਜੀ।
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 ਸੋ ਗੱਲ ਕਰਾਂਗੇ ਜੀ ਰਾਜਾ ਵੜਿੰਗ ਦੀ, ਜੋ ਕਿ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਜੀ, ਬੜੇ ਐਕਟਿਵ ਨੇ ਜੀ ਅੱਜ ਕੱਲ੍ਹ ਉਹ ਯੂਥ ਨੂੰ ਲੈ ਕੇ, ਆਪਣੀ ਸਰਕਾਰ ਨੂੰ ਲੈ ਕੇ।
ਜੀ
ਉਹਨਾਂ ਦਾ ਦਾਅਵਾ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ, ਪਰ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਦਾਅਵਾ ਕੀਤਾ ਗਿਆ ਵੀ ਮੈਂ ਗਿੱਦੜਬਾਹੇ ਤੋਂ ਵੀ ਚੋਣ ਲੜੂੰਗਾ, ਤਾਂ ਮਾਮਲਾ ਹੋਰ ਜ਼ਿਆਦਾ ਭਖ ਜਾਂਦਾ।
ਜੀ। ਜੀ।
ਹੁਣ ਪ੍ਰਧਾਨ ਵਰਸੀ ਪ੍ਰਧਾਨ ਹੋ ਜਾਊਗਾ ਜੀ ਕੰਮ, ਕਿਉਂਕਿ ਰਾਜਾ ਵੜਿੰਗ ਨੇ ਚੈਲੰਜ ਕਰਤਾ, ਕਹਿੰਦੇ ਇੱਕੋ ਸੀਟ ਤੋਂ ਚੋਣ ਲੜੋ, ਉਹ ਗਿੱਦੜਬਾਹੇ ਤੋਂ ਜੀ।
ਜੀ, ਬਿਲਕੁਲ, ਇੱਕੋ ਹੀ ਸੀਟ ਦਾ। ਜੀ ਜੀ ਜੀ, ਬਿਲਕੁਲ। ਇਹ ਪਹਿਲਾਂ ਵੀ ਚੈਲੰਜ ਕਰ ਚੁੱਕੇ ਨੇ ਉਹ, ਅਤੇ ਚੈਲੰਜ ਨਾਲ ਉਹਨਾਂ ਨੇ ਪਹਿਲਾਂ ਲੁਧਿਆਣਾ ਦੇ ਵਿੱਚ MP ਦੀ ਜਿਹੜੇ ਇਲੈਕਸ਼ਨ ਸੀ ਉਹਦੇ ਵਿੱਚ ਜਿਹੜੇ ਸੈਂਟਰ ਦੇ ਹੁਣ ਮਿਨਿਸਟਰ ਨੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਵੀ ਹਰਾਇਆ ਸੀ ਉਹਨਾਂ ਨੇ।
ਜੀ।
ਇਹ ਚੈਲੰਜ ਤਾਂ ਖੈਰ ਕਬੂਲਿਆ ਸੀ, ਇਹ 'ਚ ਕੋਈ ਸ਼ੱਕ ਨਹੀਂ।
ਤੇ ਉਹਨਾਂ ਨੇ ਇਹੀ ਕਿਹਾ ਹੈਗਾ ਵੀ ਤੁਸੀਂ ਇੱਕੋ ਸੀਟ ਤੋਂ ਚੋਣ ਲੜਨੀ ਹੈ ਤੇ ਮੇਰੇ ਖਿਲਾਫ ਲੜ ਕੇ ਦਿਖਾਓ, ਮੈਂ ਤਾਂ ਲੜੂੰਗਾ। ਤੇ ਇਹ ਜਿਹੜਾ ਹੈਗਾ ਇਹ ਬੜਾ ਦਿਲਚਸਪ ਹੋਏਗਾ ਜੀ, ਇਹ ਜਿਹੜਾ ਚੋਣ ਮੈਦਾਨ 'ਚ ਜਦੋਂ ਉਤਰਨਗੇ ਦੋਨੇ ਜਣੇ, ਤੇ ਦੇਖਦੇ ਹਾਂ ਵੀ ਸੁਖਬੀਰ ਬਾਦਲ ਜੀ ਇਸ ਨੂੰ ਕਿੰਨਾ ਕੁ ਚੁਣੌਤੀ ਨੂੰ ਕਬੂਲਦੇ ਨੇ ਕਿ ਨਹੀਂ। ਹਾਲੇ ਉਹਨਾਂ ਦਾ ਬਿਆਨ ਨਹੀਂ ਆਇਆ, ਤੇ ਲੱਗਦਾ ਵੀ ਉਹ ਇਸ ਵਾਰ ਜਿਹੜਾ ਹੈਗਾ ਗਿੱਦੜਬਾਹਾ ਜਿਹੜੀ ਹਲਕੇ ਦੀ ਜਿਹੜੀ ਹੋਏਗੀ ਜਿਹੜੀ ਚੋਣ, ਉਹ ਬੜੀ ਦਿਲਚਸਪ ਹੋਏਗੀ ਜੀ।
ਜੀ
ਤੇ ਦੇਖੋ ਤੁਸੀਂ ਵੀ ਚੋਣਾਂ ਲੜਨ ਦਾ ਐਲਾਨ ਖੁਦ ਪਹਿਲਾਂ ਸੁਖਬੀਰ ਬਾਦਲ ਨੇ ਕੀਤਾ ਸੀ ਗਿੱਦੜਬਾਹਾ ਤੋਂ, ਉਹਦੇ ਜਵਾਬ ਦੇ ਵਿੱਚ ਹੀ ਜਿਹੜਾ ਹੈਗਾ ਇਹਨਾਂ ਨੇ ਬਿਆਨ ਦਿੱਤਾ ਹੈ ਜੀ, ਰਾਜਾ ਵੜਿੰਗ ਜੀ ਨੇ।
ਜੀ। ਸੋ ਗੱਲ ਕਰਾਂਗੇ ਜੀ ਹਥਿਆਰਾਂ ਦੀ ਤਸਕਰੀ ਨੂੰ ਲੈ ਕੇ ਹੁਣ ਹਾਈ ਕੋਰਟ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਪਾਕਿਸਤਾਨ ਦੇ ਵਿੱਚੋਂ ਜੋ ਹਥਿਆਰ ਮੰਗਾਏ ਗਏ, ਇਸ ਨੂੰ ਲੈ ਕੇ ਥੋੜ੍ਹੀ ਸਖਤ ਹਾਈ ਕੋਰਟ ਜੀ।
ਜੀ, ਇਹ ਜੀ ਮਾਮਲਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਪੁੱਤਰ ਦਾ, ਗੁਰਮੁਖ ਸਿੰਘ। ਉਹ ਉਹਨਾਂ ਤੋਂ ਕੋਈ ਹਥਿਆਰ ਸੀ, ਖਾਸ ਕਰਕੇ ਟਿਫਨ ਬੰਬ ਜਿਹੜੇ ਸੀ ਬਰਾਮਦ ਹੋਏ ਸੀਗੇ। ਉਸ ਮਾਮਲੇ ਦੇ ਵਿੱਚ ਅਦਾਲਤ ਨੇ ਜਿਹੜੇ ਹੈਗੇ ਆ ਤੇਜ਼ੀ ਨਾਲ ਜਿਹੜੇ ਹੈਗੇ ਸਬੂਤ ਪੇਸ਼ ਕਰਨ ਦੇ ਹੁਕਮ ਦਿੱਤੇ ਆ। ਗੁਰਮੁਖ ਸਿੰਘ ਹੋਰਾਂ ਨੇ ਜਿਹੜੀ ਸੀਗੀ ਜ਼ਮਾਨਤ ਅਰਜ਼ੀ ਦਾਖਲ ਕੀਤੀ ਸੀ, ਪਰ ਉਹ ਪ੍ਰਵਾਨ ਨਹੀਂ ਹੋਈ। ਇਸ ਤੋਂ ਪਤਾ ਲੱਗਦਾ ਹੈ ਵੀ ਜਿਹੜਾ ਹੈਗਾ ਅਦਾਲਤ ਨੇ ਕਿਹਾ ਵੀ ਹੈ ਵੀ ਇਸ ਜਿਹੜਾ ਮਾਮਲਾ ਹੈਗਾ ਨੈਸ਼ਨਲ ਇੰਟਰਸਟ ਦਾ ਹੈਗਾ, ਰਾਸ਼ਟਰੀ ਜਿਹੜੀ ਸੁਰੱਖਿਆ ਦਾ ਮਾਮਲਾ ਹੈਗਾ, ਇਸ ਮਾਮਲੇ ਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਤੇ ਤੁਸੀਂ ਦੇਖੋ ਵੀ ਜਸਟਿਸ ਗੁਰਵਿੰਦਰ ਸਿੰਘ ਗਿੱਲ ਤੇ ਜਸਟਿਸ ਰਮੇਸ਼ ਕੁਮਾਰੀ ਦੇ ਡਿਵੀਜ਼ਨ ਬੈਂਚ ਨੇ ਜਿਹੜੇ ਹੈਗੇ ਆ ਇਸ ਮਾਮਲੇ ਦੀ ਸੁਣਵਾਈ ਕੀਤੀ ਹੈ ਜੀ ਹਾਈ ਕੋਰਟ ਨੇ, ਤੇ ਮੁਕੱਦਮਾ ਹਾਲੇ ਚੱਲ ਰਿਹਾ। ਤੇ ਅਦਾਲਤ ਨੇ ਇਹ ਵੀ ਕਿਹਾ ਵੀ ਜੇ ਤੁਹਾਨੂੰ ਜ਼ਮਾਨਤ ਦੇ ਦਿੱਤੀ ਗਈ ਤਾਂ ਤੁਸੀਂ ਭੱਜ ਵੀ ਸਕਦੇ ਹੋ, ਕਿਉਂਕਿ ਮਾਮਲਾ ਬੜਾ ਸੰਗੀਨ ਹੈਗਾ ਤੇ ਅੱਤਵਾਦ ਦੀ ਇੱਕ ਹੋਰ ਤਹਿ ਨੂੰ ਉਜਾਗਰ ਕਰਦਾ ਹੈ ਜੀ। ਇਹ ਮਾਮਲਾ ਹੈਗਾ ਜੀ।
ਜੀ। ਸੋ ਗੱਲ ਕਰਾਂਗੇ ਜੀ ਠੰਡ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ 13 ਜਨਵਰੀ ਤੱਕ ਸਕੂਲਾਂ ਦੀਆਂ ਛੁੱਟੀਆਂ ਵਧਾ ਦਿੱਤੀਆਂ ਨੇ ਜੀ।
ਜੀ, ਤੇ ਮੌਸਮ ਵਿਭਾਗ ਦੇ ਅਲਰਟ ਵੀ ਆਏ ਹੋਏ ਨੇ ਜੀ। ਔਰੇਂਜ ਅਲਰਟ ਆਇਆ ਹੋਇਆ ਵੀ ਅਗਲੇ 3-4 ਦਿਨਾਂ 5 ਦਿਨਾਂ ਤੱਕ ਜਿਹੜੀ ਹੈਗੀ ਆ ਠੰਡ ਹੋਰ ਵਧੇਗੀ, ਜਿਹੜੀ ਹਵਾਵਾਂ ਤੇਜ਼ ਚੱਲਣਗੀਆਂ, ਬਰਫਾਨੀ ਹਵਾਵਾਂ, ਕਿਉਂਕਿ ਪਹਾੜਾਂ ਦੇ ਉੱਪਰ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ। ਉੱਤਰਾਖੰਡ ਤੋਂ ਲੈ ਕੇ ਇੱਧਰ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਜਿਹੜੇ ਉੱਚੇ ਪਹਾੜ ਨੇ, ਉੱਥੇ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ। ਤੇ ਪੰਜਾਬ 'ਚ ਵੀ ਜ਼ਿਆਦਾਤਰ ਬੱਦਲ ਛਾਏ ਰਹਿੰਦੇ ਨੇ ਤੇ ਮਾੜੀ ਮੋਟੀ ਧੁੱਪ ਕਿਤੇ ਸ਼ਾਮ ਨੂੰ ਜਾ ਕੇ ਨਿਕਲਦੀ ਹੈ ਜੀ। ਪਿਛਲੇ 2-3 ਦਿਨਾਂ ਤੋਂ ਇੱਦਾਂ ਹੀ ਹੋ ਰਿਹਾ। ਤੇ ਅਗਲੇ 2-3 ਦਿਨਾਂ ਦੇ ਵਿੱਚ 4 ਦਿਨਾਂ ਤੱਕ ਹੋਰ ਜਿਹੜਾ ਹੈਗਾ ਔਰੇਂਜ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੋਇਆ। ਇਸੇ ਕਰਕੇ ਜਿਹੜੀ ਹੈਗੀ ਹੈ ਸਕੂਲਾਂ ਦੇ ਵਿੱਚ 13 ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। 13 ਜਨਵਰੀ ਮਤਲਬ ਲੋਹੜੀ ਤੱਕ ਜਿਹੜੇ ਹੈਗੇ ਲੋਹੜੀ ਮਨਾ ਕੇ ਜਿਹੜੇ ਆਓ ਤੇ ਮਾਘੀ ਦੇ ਵਿੱਚ ਹੁਣ ਜਿਹੜੇ ਹੈ ਸਕੂਲ ਖੁੱਲ੍ਹਣਗੇ ਜੀ।
ਜੀ। ਸੋ ਗੱਲ ਕਰਾਂਗੇ ਜੀ ਪੰਜਾਬ ਸਰਕਾਰ ਦਾ ਹੁਣ ਕੇਂਦਰ ਦੇ ਨਾਲ ਮੁੜ ਤਕਰਾਰ ਸ਼ੁਰੂ ਹੋ ਗਿਆ। FCI general manager ਦੀ ਨਿਯੁਕਤੀ ਨੂੰ ਲੈ ਕੇ ਇਹ ਵਿਵਾਦ ਖੜਾ ਹੋਇਆ ਜੀ।
ਜੀ, ਅਸਲ 'ਚ ਨੀਤਿਕਾ ਪਵਾਰ ਨਾਂ ਦੀ ਜਿਹੜੀ ਕੋਈ ਅਫਸਰ ਹੋਣਗੇ, ਉਹਨਾਂ ਨੂੰ FCI ਦਾ ਜਿਹੜਾ ਸੀਗਾ ਮੈਨੇਜਰ, ਜਨਰਲ ਮੈਨੇਜਰ ਨਿਯੁਕਤ ਕੀਤਾ। ਤੇ ਲੇਕਿਨ ਹੁਣ ਇੱਥੇ ਕੀ ਹੁੰਦਾ ਰਿਹਾ, ਪੰਜਾਬ ਦਾ ਜਿਹੜਾ ਅਧਿਕਾਰੀ ਨੇ, IAS ਅਧਿਕਾਰੀ ਹੁਣ ਤੱਕ ਉੱਥੇ ਨਿਯੁਕਤ ਹੁੰਦੇ ਰਹੇ ਨੇ ਜੀ। ਤੇ ਪੰਜਾਬ ਸਰਕਾਰ ਨੇ ਇਤਰਾਜ਼ ਕੀਤਾ, ਸਖਤ ਨਾਰਾਜ਼ਗੀ ਪ੍ਰਗਟਾਈ ਹੈ ਵੀ ਇਹ ਪੰਜਾਬ ਸਰਕਾਰ ਦੇ ਅਧਿਕਾਰਾਂ ਦਾ ਹਨਨ ਹੈ, ਉਲੰਘਣਾ ਹੈਗੀ ਹੈ। ਤੇ ਨੀਲ ਗਰਗ ਨੇ ਕਿਹਾ ਕਿ ਪੰਜਾਬ ਅਨਾਜ ਦਾ ਗੋਦਾਮ ਨਹੀਂ, ਸਗੋਂ ਦੇਸ਼ ਦੀ ਖੁਰਾਕ ਸੁਰੱਖਿਆ ਦੀ ਰੀੜ੍ਹ ਦੀ ਹੱਡੀ ਹੈ। ਕੇਂਦਰ ਸਰਕਾਰ ਨੇ ਇਸ ਮੁੱਦੇ 'ਤੇ ਮੁੜ ਵਿਚਾਰ ਕਰਨਾ ਚਾਹੀਦਾ। ਇਹ ਮਾਮਲਾ ਜਿਹੜਾ ਹੈਗਾ ਜੀ ਉਹਨਾਂ ਨੇ, ਨੀਲ ਗਰਗ ਹੋਰਾਂ ਨੇ ਚੁੱਕਿਆ ਜੀ। ਤੇ 1965 'ਚ FCI ਦੀ ਸਥਾਪਨਾ ਹੋਈ ਸੀ ਜੀ, ਤੇ ਉਸਦੇ ਸਿਰਫ IAS ਅਧਿਕਾਰੀ ਇਹਨਾਂ ਨੇ ਜ਼ਿੰਮੇਵਾਰੀ ਨਿਭਾਈ ਆ, ਉਹ ਵੀ ਸਿਰਫ ਪੰਜਾਬ ਦੇ। ਹੁਣ ਤੱਕ 23 ਨਿਯਮਤ ਨਿਯੁਕਤੀਆਂ ਹੈਗੀਆਂ ਸੀਗੀਆਂ ਤੇ ਉਹਦੇ ਵਿੱਚ ਅਧਿਕਾਰੀ ਜਿਹੜੇ ਪੰਜਾਬ ਕੇਡਰ ਦੇ ਰਹੇ ਆ ਹੁਣ ਤੱਕ। ਤੇ ਉਹਨਾਂ ਨੇ ਆਪਣੀ ਪੋਸਟ 'ਚ ਕਿਹਾ ਕਿ ਅਹਿਮ ਸੰਸਥਾਨ ਜਿਹੜਾ ਹੈਗਾ, ਨੀਲ ਗਰਗ ਹੋਰਾਂ ਨੇ ਆਪਣੀ ਪੋਸਟ 'ਚ ਕਿਹਾ ਕਿ ਪੰਜਾਬ ਕੇਡਰ ਦੇ ਅਧਿਕਾਰੀਆਂ ਨੂੰ ਜਾਣਬੁੱਝ ਕੇ ਨਜ਼ਰਅੰਦਾਜ਼ ਕੀਤਾ ਜਾ ਰਿਹਾ ਜੀ।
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 ਸੋ ਗੱਲ ਕਰਾਂਗੇ ਜੀ, ਦਿੱਲੀ ਦੇ ਵਿੱਚ ਅੱਧੀ ਰਾਤ ਨੂੰ ਪੁਲਿਸ ਦੇ ਉੱਤੇ ਪਥਰਾਅ ਕੀਤਾ ਗਿਆ ਜੀ, ਗੈਰ ਕਾਨੂੰਨੀ ਉਸਾਰੀ ਢਾਉਣ ਨੂੰ ਲੈ ਕੇ ਇਹ ਮਾਮਲਾ ਵਿਗੜਿਆ ਜੀ।
ਜੀ ਜੀ ਬਿਲਕੁਲ ਜੀ। ਇਹ ਜਿਹੜਾ ਹੈਗਾ ਇੱਕ ਜਿਹੜੀ ਪਥਰਾਅ ਦੀ ਘਟਨਾ ਵਾਪਰੀ ਆ ਰਾਤ ਨੂੰ 1:30 ਵਜੇ, ਜਿਹੜੀ ਸੀ ਪੁਲਿਸ ਤੇ ਜਿਹੜੀ ਨਗਰ ਨਿਗਮ ਦਿੱਲੀ ਦੀ ਟੀਮ ਸੀਗੀ, ਉੱਥੇ ਨਜਾਇਜ਼ ਉਸਾਰੀਆਂ ਸੀ, ਕੋਈ ਮੈਰਿਜ ਹਾਲ ਵੀ ਢਾਹ ਦਿੱਤਾ ਗਿਆ ਰਾਤੇ ਰਾਤ ਉੱਥੇ, ਤੇ ਹੋਰ ਵੀ ਕਈ ਕੁਝ ਹੋਟਲ ਰੈਸਟੋਰੈਂਟ ਬਣੇ ਹੋਏ ਸੀਗੇ ਤੇ ਕਾਫੀ ਕਾਰਵਾਈ ਹੋਈ ਵੱਡੀ। ਉੱਥੇ ਜਿਹੜੇ ਲੋਕ ਜਿਹੜੇ ਰਹਿੰਦੇ ਸੀ ਆਲੇ ਦੁਆਲੇ, ਉਹਨਾਂ ਨੇ ਪਥਰਾਅ ਕੀਤਾ ਤੇ 5 ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਤੇ ਇਹ ਦੇਖੋ ਤੁਰਕਮਾਨ ਗੇਟ ਤੇ ਫੈਜ਼ੇ ਇਲਾਹੀ ਮਸਜਿਦ ਹੈ, ਉਹਦੇ ਨੇੜੇ ਜਿਹੜਾ ਹੈਗਾ ਇਹ ਸਾਰੀ ਕਾਰਵਾਈ ਹੋਈ ਹੈ ਜੀ। ਤੇ ਭੀੜ ਨੇ ਜਿਹੜੀ ਸਟਾਫ ਤੇ ਪੁਲਿਸ ਉੱਤੇ ਜਿਹੜੀ ਬਹੁਤ ਜ਼ਿਆਦਾ ਪਥਰਾਅ ਕੀਤਾ ਤੇ ਕਈਆਂ ਦੇ ਸਿਰ ਸੁਰ ਫਟ ਗਏ ਨੇ ਜੀ। ਤੇ ਸੈਂਟਰਲ ਰੇਂਜ ਦੇ ਸੰਯੁਕਤ ਪੁਲਿਸ ਕਮਿਸ਼ਨਰ ਮਧੁਰ ਵਰਮਾ ਦੇ ਮੁਤਾਬਕ ਜੇ ਸੁਣੀ ਹੈ ਗੱਲ ਉਹਨਾਂ ਦੀ, ਤਾਂ ਉਹਨਾਂ ਨੇ ਇਹੀ ਕਿਹਾ ਵੀ ਸਥਿਤੀ ਕਾਬੂ ਹੇਠ ਹੈ, ਲੇਕਿਨ ਹਾਲੇ ਤਣਾਅ ਬਣਿਆ ਹੋਇਆ ਜੀ। ਜੇ ਤਾਜ਼ਾ ਖਬਰਾਂ ਦਾ ਦੇਖੀਏ ਤੇ ਉੱਥੇ ਪੁਲਿਸ ਦੀ ਗਸ਼ਤ ਵੱਡੇ ਪੱਧਰ 'ਤੇ ਜਾਰੀ ਹੈ ਜੀ।
ਜੀ। ਸੋ ਗੱਲ ਕਰਾਂਗੇ ਜੀ, ਮਹਾਰਾਸ਼ਟਰ ਦੇ ਵਿੱਚ ਭਾਜਪਾ ਤੇ ਕਾਂਗਰਸ ਦਾ ਸਮਝੌਤਾ ਹੋ ਗਿਆ, ਜਿਹਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਹੈ ਜੀ।
ਜੀ ਜੀ, ਇਹ ਬਿਲਕੁਲ ਹੀ ਅਜੀਬ ਹੋਇਆ ਜੀ। ਇਹ ਅੰਬਰਨਾਥ ਦੀ ਘਟਨਾ ਹੈਗੀ ਹੈ, ਮਹਾਰਾਸ਼ਟਰ ਦੇ ਅੰਬਰਨਾਥ, ਉੱਥੇ ਨਗਰ ਕੌਂਸਲ ਦੀ ਜਿਹੜੀ ਸੀ ਉੱਥੇ ਚੋਣ ਦੇ ਵਿੱਚ ਕੀ ਹੋਇਆ ਦੇਖੋ, ਭਾਜਪਾ ਨੇ ਇੱਕ ਤਰਤ ਫੁਰਤ ਫੈਸਲਾ ਲੈਂਦਿਆਂ ਕਾਂਗਰਸ ਦੇ ਉਹਨਾਂ ਨਾਲ ਸਮਝੌਤਾ ਕਰ ਲਿਆ ਕੌਂਸਲਰਾਂ ਨਾਲ, ਲੇਕਿਨ ਸ਼ਿਵ ਸੈਨਾ ਨੂੰ ਪਿੱਛੇ ਛੱਡ ਦਿੱਤਾ, ਕਿਉਂਕਿ ਸ਼ਿਵ ਸੈਨਾ ਦੇ ਬੰਦੇ ਘੱਟ ਹੋਣਗੇ ਉੱਥੇ, ਕੌਂਸਲਰ ਘੱਟ ਹੋਣੇ ਆ। ਤੇ ਸਿਆਸਤ ਦੇਖੋ ਕੀ ਮਤਲਬ ਕਿਹੋ ਜਿਹੀ ਚੀਜ਼ ਹੈਗੀ ਆ, politics is the dirty game ਕਹਿੰਦੇ ਹੁੰਦੇ ਆ, ਉਹ ਬਿਲਕੁਲ ਸਹੀ ਗੱਲ ਲੱਗਦੀ ਹੈ ਜੀ। ਦੇਖੋ ਮਹਾਰਾਸ਼ਟਰ ਸਟੇਟ ਦੇ ਵਿੱਚ ਜਦ ਕਿ ਸ਼ਿਵ ਸੈਨਾ ਤੇ ਭਾਜਪਾ ਦਾ ਆਪਣਾ ਇੱਕ ਪੂਰਾ ਤਾਲਮੇਲ ਨਾਲ ਹੁਣ ਤੱਕ ਸਰਕਾਰ ਚੱਲਦੀ ਆ ਰਹੀ ਹੈ, ਤੇ ਫੜਨਵੀਸ ਨੇ ਤੇ ਇਤਰਾਜ਼ ਵੀ ਕੀਤਾ ਵੀ ਇਹ ਕਿੱਦਾਂ ਦਾ, ਇਹ ਕੀ ਚੀਜ਼ ਕੀਤੀ ਜਾ ਰਹੀ ਹੈ, ਗਲਤ ਤਰ੍ਹਾਂ ਦਾ ਜਿਹੜਾ ਇਹ ਗੱਠਜੋੜ ਹੋ ਰਿਹਾ ਹੈ। ਕਾਂਗਰਸ ਤੇ ਭਾਜਪਾ ਬਾਰੇ ਕਦੇ ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਪਾਸੇ ਤਾਂ ਭਾਜਪਾ ਇਹ ਕਹਿੰਦੀ ਹੈ ਵੀ ਕਾਂਗਰਸ ਮੁਕਤ ਭਾਰਤ ਹੋਣਾ ਚਾਹੀਦਾ, ਪਰ ਹੁਣ ਉੱਥੇ ਉਹਨੇ ਜਿਹੜਾ ਹੈਗਾ ਉੱਥੇ ਉਹਦੇ ਨਾਲ ਸਮਝੌਤਾ ਕੀਤਾ। ਤੇ ਇਹ ਉਹੀ ਗੱਲ ਹੈ ਜੀ, ਹੁਣ ਜਿਵੇਂ ਜੇ ਤੁਸੀਂ ਕਹਿੰਦੇ ਹੋ ਅੱਤਵਾਦ ਦੇ ਖਿਲਾਫ ਬੀਜੇਪੀ ਨੇ ਜੰਮੂ ਕਸ਼ਮੀਰ ਦੇ ਵਿੱਚ ਵੀ ਮਹਿਬੂਬਾ ਮੁਫਤੀ ਨਾਲ ਸਮਝੌਤਾ ਕੀਤਾ ਸੀ ਤੇ ਸਰਕਾਰ ਬਣਾਈ ਸੀ 2018 ਦੇ ਵਿੱਚ।
ਜੀ
2018 'ਚ ਸਰਕਾਰ ਬਣਾਈ ਤੇ ਉਹ ਹੁਣ ਜਿਹੜਾ ਹੈਗਾ ਹੁਣ ਇਸ ਗੱਲ 'ਤੇ ਇਤਰਾਜ਼ ਵੀ ਹੁੰਦਾ ਵੀ ਮਹਿਬੂਬਾ ਮੁਫਤੀ ਤਾਂ ਜੀ ਬਿਲਕੁਲ ਹੀ ਵੱਖਵਾਦੀ ਬਿਆਨ ਦਿੰਦੀ ਹੈ, ਪਰ ਤੁਸੀਂ ਵੀ ਪਹਿਲਾਂ ਕਿਉਂ ਕੀਤਾ? ਹੁਣ ਗੱਲ ਸਵਾਲ ਤਾਂ ਉੱਠਣਾ ਸੁਭਾਵਿਕ ਹੈ ਨਾ ਜੀ। ਤੇ ਇਹ ਬਿਲਕੁਲ ਉਹੀ ਸਥਿਤੀ ਜਿਹੜੀ ਹੈਗੀ ਹੈ ਇੱਥੇ ਆ ਚੁੱਕੀ ਹੈ।
ਜੀ
ਮਹਾਰਾਸ਼ਟਰ ਦੇ ਵਿੱਚ ਬੜੀ ਦਿਲਚਸਪ ਜਿਹੜਾ ਹੈਗਾ ਨੈਸ਼ਨਲ ਪੱਧਰ ਦੇ ਉੱਪਰ ਇਹ ਜਿਹੜੀ ਹੈਗੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਵੀ ਮਹਾਰਾਸ਼ਟਰ ਦੇ ਵਿੱਚ ਕਾਂਗਰਸ ਤੇ ਬੀਜੇਪੀ ਦਾ ਸਮਝੌਤਾ ਕਿਵੇਂ ਹੋ ਗਿਆ।
ਜੀ।
ਜੀ
ਸੋ ਗੱਲ ਕਰਾਂਗੇ ਜੀ ਪੰਜਾਬੀ ਗਾਇਕਾਂ ਨੂੰ ਲੈ ਕੇ। ਪੰਜਾਬੀ ਗਾਇਕਾਂ ਨੂੰ ਲੋਕ ਆਪਣਾ ਆਈਡਲ ਮੰਨਦੇ ਨੇ, ਜੋ ਲੋਕ ਦੇਖਦੇ ਨੇ ਉਹ ਫਿਰ ਕਰਨ ਲੱਗਦੇ ਨੇ। ਹੁਣ ਰੰਮੀ ਰੰਧਾਵਾ ਵਿਰੁੱਧ ਕੇਸ ਦਰਜ ਕੀਤਾ ਗਿਆ ਕਿਉਂਕਿ ਉਹਨੇ ਆਪਣੇ ਪੋਸਟ ਦੇ ਵਿੱਚ ਹਥਿਆਰਾਂ ਪ੍ਰਮੋਸ਼ਨ ਦਿਖਾਈ, ਹਥਿਆਰ ਦਿਖਾਏ ਸੀ ਜੀ।
ਜੀ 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 ਕਾਨੂੰਨ ਬਣ ਚੁੱਕਿਆ ਜੀ ਪੰਜਾਬ ਦੇ ਵਿੱਚ, ਹਥਿਆਰਾਂ ਨੂੰ ਅਸੀਂ ਪ੍ਰਮੋਟ ਨਹੀਂ ਕਰ ਸਕਦੇ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਾਮਲਾ ਹੋਵੇ। ਉਹੀ ਚੀਜ਼ ਹੋਈ ਜਦੋਂ ਇਹ ਅਜਨਾਲਾ ਦੇ ਵਿੱਚ ਹੋਇਆ ਜੀ ਕੇਸ ਦਰਜ। ਅਜਨਾਲਾ ਅੰਮ੍ਰਿਤਸਰ ਦੇ ਨਾਲ ਲਾਗੇ ਹੈਗਾ, ਬਾਰਡਰ ਦੇ ਕੋਲ ਪੈਂਦਾ, ਪਾਕਿਸਤਾਨ ਦੇ ਬਾਰਡਰ ਤੋਂ ਉੱਥੋਂ ਸਾਰਾ 5, 7, 10 ਕਿਲੋਮੀਟਰ ਵੀ ਨਹੀਂ ਹੋਣਾ। ਅਤੇ ਉੱਥੇ ਜਿਹੜਾ ਸੀਗਾ ਮਾਮਲਾ ਦਰਜ ਹੋਇਆ, ASI ਦੀ ਇੱਕ ASI ਨੇ ਸ਼ਿਕਾਇਤ ਕੀਤੀ ਸੀ ਅਤੇ ਉਸ ਦੇ ਬੇਸ ਦੇ ਉੱਪਰ ਜਿਹੜਾ ਖੁਦ ਕਾਰਵਾਈ ਕੀਤੀ ਆ ਪੁਲਿਸ ਨੇ। ਇਹ ਕਿਸੇ ਦੇ ਮਤਲਬ ਉਹ ਨਹੀਂ ਕੀਤਾ, ਕਿਸੇ ਨੇ ਹੋਰ ਨੇ ਸ਼ਿਕਾਇਤ ਨਹੀਂ ਕੀਤੀ, ਖੁਦ ਪੁਲਿਸ ਦੇ ASI ਨੇ ਹੀ ਸ਼ਿਕਾਇਤ ਕੀਤੀ ਅਤੇ ਉਹਦੇ 'ਤੇ ਬੇਸ 'ਤੇ ਰੰਮੀ ਰੰਧਾਵਾ ਦੇ ਖਿਲਾਫ ਜਿਹੜਾ ਸੀਗਾ ਮਾਮਲਾ ਦਰਜ ਹੋਇਆ। ਅਤੇ ਉਹਦੇ ਵਿੱਚ ਉਹਨੇ ਲਿਖਿਆ ਸੀ, ਮੇਰੇ ਸੌਂਦਾ ਏ ਨਾਲ ਸਿਰਹਾਣੇ ਦੇ, ਇਹ ਇੱਕ ਇਤਿਹਾਸ ਤੇ ਦੂਜਾ ਕਾਲ ਕੁੜੇ। ਇਹ ਗੱਲ ਸੀ, ਇਹ ਹਥਿਆਰਾਂ ਬਾਰੇ ਜਿਹੜੀ ਸੀ ਗੱਲ ਕਹੀ ਗਈ ਸੀ ਜੀ ਇਹ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।